ਦੂਰੋਂ ਦੂਰੋਂ ਇਸ ਅੰਦੋਲਨ ਵਿੱਚ ਸ਼ਾਮਲ ਹੋਏ ਕਿਸਾਨ ਭਰਾਵੋ, ਭੈਣੋ ਤੇ ਮੰਚ ਤੇ ਭੁੱਖ ਹੜਤਾਲ ਤੇ ਬੈਠੇ ਮੇਰੇ ਸਾਰੇ ਸਾਥੀ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਦੋਲਨ ਆਪਣੀ ਰਫ਼ਤਾਰ ਨਾਲ ਅੱਗੇ ਵਧ ਰਿਹਾ ਹੈ। ਅੰਦੋਲਨ ਲੰਬੇ ਸਮੇਂ ਤੋਂ ਪੂਰਨ ਪੂਰਨ ਤਰ੍ਹਾਂ ਸ਼ਾਂਤਮਈ ਹੈ। ਸਾਡਾ ਦਾਅਵਾ ਹੈ, ਹਰ ਵਾਰ ਮੀਟਿੰਗ 'ਚ ਮੋਦੀ ਨੂੰ ਕਹਿੰਦੇ ਆ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਅੰਦੋਲਨ ਸ਼ਾਂਤਮਈ ਸੀ, ਸ਼ਾਂਤਮਈ ਹੈ ਤੇ ਸ਼ਾਂਤਮਈ ਰਹੇਗਾ। ਪਰ ਮੈਂ ਕੁਝ ਗੱਲਾਂ ਹਰ ਵਾਰ ਤੁਹਾਡੇ ਨਾਲ ਕਰਦਾ। ਜਦੋਂ ਇਸ ਅੰਦੋਲਨ ਨੂੰ ਨਤੀਜੇ ਤੱਕ ਲੈ ਕੇ ਜਾਣਾ ਹੈ, ਤਾਂ ਮੈਂ ਸਮਝਦਾ ਸਾਡਾ ਆਪਸੀ ਡਿਸਪਲਿਨ ਬਹੁਤ ਅਹਿਮੀਅਤ ਰੱਖਦਾ ਹੈ। ਸਾਡਾ ਇੱਕ ਵਿਰਸਾ ਹੈ। ਸਾਡੇ ਵਿਰਸੇ ਵਿੱਚ ਬਹੁਤ ਹੀ ਕੀਮਤੀ ਹਿੱਸਾ ਹੈ ਸਾਡਾ ਨਿਹੰਗ ਸਿੰਘਾਂ ਦਾ। ਸਾਡਾ ਵਿਰਸਾ ਹੈ ਗੁਰੂ ਸਾਹਿਬ ਦਾ ਸੁਨੇਹਾ ਸਾਨੂੰ ਸਮਝਾਉਣ ਲਈ, ਗੁਰਬਾਣੀ ਦੀ ਵਿਆਖਿਆ ਕਰਨ ਲਈ ਸਾਡੀਆਂ ਧਾਰਮਿਕ ਹਸਤੀਆਂ। ਸਾਡੀ ਤਾਕਤ ਹੈ ਲੋਕਾਂ ਲਈ ਕੰਮ ਕਰਨ ਵਾਲੇ ਅੰਦੋਲਨਕਾਰੀ ਆਗੂ। ਉਹ ਤੋਂ ਵੱਡੀ ਤਾਕਤ ਹੈ ਇੱਥੋਂ ਦੇ ਲੋਕ। ਹਰ ਇੱਕ ਦੀ ਆਪੋ ਆਪਣੀ ਜ਼ਿੰਮੇਵਾਰੀ ਹੈ। ਮੈਂ ਸਮਝਦਾ ਜੋ ਕੁਝ ਕੁਝ ਦਿਨਾਂ ਤੋਂ ਚੱਲ ਰਿਹਾ ਹੈ, ਮੈਂ ਪਿਛਲੀ ਵਾਰੀ ਵੀ ਕਿਹਾ ਸੀ, ਮੋਦੀ ਸਰਕਾਰ ਨੂੰ ਇਸ ਵੇਲੇ ਇਸ ਅੰਦੋਲਨ ਦਾ ਬਹੁਤ ਜ਼ਿਆਦਾ ਕਸ਼ਟ ਹੈ। ਉਹਨੇ ਆਪਣੀ ਸਾਰੀ ਤਾਕਤ ਤੁਹਾਡੇ ਅੰਦੋਲਨ ਨੂੰ ਲੀਹ ਤੋਂ ਲਾਹੁਣ ਲਈ ਤੇ ਤੁਹਾਨੂੰ ਬਦਨਾਮ ਕਰਨ ਲਈ ਝੋਕ ਦਿੱਤੀ ਹੈ। ਉਹਨਾਂ ਦਾ IT cell ਪੂਰੀ ਤਰ੍ਹਾਂ ਸਰਗਰਮ ਹੈ। ਉਹਦੇ ਖਰੀਦੇ ਹੋਏ ਇਲੈਕਟ੍ਰੋਨਿਕ ਮੀਡੀਆ ਦੇ ਤੇ ਕੁਝ ਪ੍ਰਿੰਟ ਮੀਡੀਆ ਦੇ ਸਾਥੀ ਪੂਰੀ ਟਿੱਲ ਲਾ ਕੇ ਤੁਹਾਡੇ ਇਸ ਅੰਦੋਲਨ ਨੂੰ ਕਦੇ ਵੱਖਵਾਦੀਆਂ ਦਾ, ਕਦੇ ਅੱਤਵਾਦੀਆਂ ਦਾ, ਕਦੇ ਖਾਲਿਸਤਾਨੀਆਂ ਦਾ ਅੰਦੋਲਨ ਸਿੱਧ ਕਰਨ ਲਈ ਲੱਗੇ ਹੋਏ ਹੈ।
ਜੇ ਸਾਡੀ ਤਾਕਤ ਬਣੇ ਹੈ ਤਾਂ ਸਾਡੇ ਆਹ ਮੁੰਡੇ ਜਿਨ੍ਹਾਂ ਨੇ YouTube ਤੇ ਨਵੇਂ ਚੈਨਲ ਸ਼ੁਰੂ ਕਰਕੇ ਅਸਲੀਅਤ ਲੋਕਾਂ ਤੱਕ ਪਹੁੰਚਾਉਣੀ ਸ਼ੁਰੂ ਕੀਤੀ ਹੈ, ਸਾਡੀ ਇਸ ਵੇਲੇ ਵੱਡੀ ਤਾਕਤ ਇਹ ਨੇ। ਪਰ ਮੈਂ ਪਿਛਲੀ ਵਾਰੀ ਵੀ ਬੇਨਤੀ ਕੀਤੀ ਸੀ, ਹਰ ਵਾਰੀ ਬੇਨਤੀ ਕਰਦਾ, ਅੱਜ ਵੀ ਕਰਾਂਗਾ। ਜਿਹੜੇ ਵੱਖ-ਵੱਖ ਮੈਂ ਬਹੁਤ ਹੀ ਸਤਿਕਾਰਯੋਗ ਪ੍ਰਮੁੱਖ ਸ਼ਖਸੀਅਤਾਂ ਦਾ, ਸਾਡੇ ਧਰਮ ਗੁਰੂਆਂ ਦਾ, ਖਾਲਸਾ ਪੰਥ ਦੀ ਅਕਾਲ ਕੀ ਫੌਜ ਦਾ, ਇਹਨਾਂ ਦੇ ਚਰਨਾਂ ਵਿੱਚ ਇੱਕ ਸਨਿਮਰ ਬੇਨਤੀ ਹੈ। ਪਿਛਲੇ ਦਿਨੀਂ ਸਰਕਾਰ ਨੇ ਇੱਕ ਚਾਲ ਚਲਾਈ, ਇਹ ਖਾਲਿਸਤਾਨੀਆਂ ਦਾ ਅੰਦੋਲਨ ਹੈ। ਇੱਕ ਟੀਵੀ ਦੇ ਐਂਕਰ ਨੇ ਟਪੂਸੀਆਂ ਮਾਰ-ਮਾਰ ਕੇ ਟੀਵੀ ਦੇ ਉੱਤੇ ਦਿਖਾਇਆ, ਆਹ ਦੇਖੋ ਬੰਦੂਕ ਬਾਹੀ ਹੋਈ ਹੈ ਟਰਾਲੀ ਤੇ, ਆਹ ਦੇਖੋ ਨਿਸ਼ਾਨ ਸਾਹਿਬ ਝੂਲਦਾ ਟਰਾਲੀ ਦੇ ਉੱਤੇ, ਆਹ ਦੇਖੋ ਫਲਾਨਾ ਕੁਝ ਹੋ ਗਿਆ, ਆਹ ਦੇਖੋ ਫਲਾਨਾ ਕੁਝ ਹੋ ਗਿਆ। ਹੋਰ ਖਾਲਿਸਤਾਨ ਦਾ ਕੀ ਸਬੂਤ ਚਾਹੀਦਾ? ਮੈਂ ਉਸ ਦਿਨ ਇੱਥੋਂ ਐਲਾਨ ਕੀਤਾ ਸੀ ਵੀ ਲੋ ਅਸੀਂ ਇੱਕ ਨੂੰ ਪਹਿਲਾਂ ਸਿੱਧਾ ਕਰ ਲਈਏ, ਬਾਕੀ ਦੇ ਆਪੇ ਠੀਕ ਹੋ ਜਾਣਗੇ। ਇਹ ਜ਼ੀ ਨਿਊਜ਼ ਵਾਲੇ ਨੇ ਕੀਤਾ ਸੀ ਨਾ। ਅਸੀਂ ਕਿਹਾ ਸੀ ਵੀ ਲਓ ਫਿਰ ਘੱਟੋ ਘੱਟ 10,000 ਜਗ੍ਹਾ ਪੰਜਾਬ ਚੋਂ ਨੋਟਿਸ ਦੇ ਕੇ ਕ੍ਰਿਮੀਨਲ ਡੈਫੇਮੇਸ਼ਨ ਦੇ ਅਸੀਂ ਇਹਦੇ ਤੇ ਕੇਸ ਕਰਾਂਗੇ। ਇਹ ਵੀ ਕੇਸ ਕਰਾਂਗੇ ਵੀ ਸਾਡੀ ਨਵੀਂ ਪੀੜ੍ਹੀ ਨੂੰ ਉਕਸਾਉਣ ਦਾ ਕੰਮ ਕੀਤਾ ਹੈ, ਅਸੀਂ ਬਖਸ਼ਾਂਗੇ ਨਹੀਂ। ਇੱਕ ਹੋਰ ਚੈਨਲ ਨੇ ਤੁਹਾਡੇ ਆਗੂਆਂ ਦੇ ਉੱਤੇ ਨਮਦੇ ਕਸੇ, ਕਿਸੇ ਨੂੰ ਕਿਹਾ ਹੈ ਸੀਪੀਆਈ ਦਾ, ਕਿਸੇ ਨੂੰ ਕਿਹਾ ਹੈ ਸੀਪੀਆਈ ਐਮ ਦਾ, ਕਿਸੇ ਨੂੰ ਕਿਹਾ ਹੈ ਸੀਪੀਆਈ ਐਮਐਲ ਦਾ। ਕੀ ਇਹਨਾਂ ਪਾਰਟੀਆਂ ਨੂੰ ਸਾਡੇ ਸੰਵਿਧਾਨ ਨੇ ਮਾਨਤਾ ਨਹੀਂ ਦਿੱਤੀ ਹੋਈ? ਮੈਂ ਸਮਝਦਾ ਚਾਹੇ ਕੋਈ ਕਿਸੇ ਵੀ ਜਗ੍ਹਾ ਹੈ, ਉਹ ਇੱਕ ਇਨਸਾਨ ਹੈ ਔਰ ਇੱਕ ਕਿਸਾਨ ਹੈ। ਇਨਸਾਨ ਹੀ ਨਹੀਂ, ਉਹ ਇੱਕ ਵਧੀਆ ਕਿਸਾਨ ਹੈ ਜਿਹੜਾ ਤੁਹਾਡੇ ਲਈ ਚੰਗੀ ਸੋਚ ਰੱਖਦਾ ਹੈ, ਜਿਹੜਾ ਤੁਹਾਡੇ ਲਈ ਲੜਨ ਮਰਨ ਨੂੰ ਤਿਆਰ ਹੋਇਆ ਫਿਰਦਾ ਹੈ। ਤੋ ਇਹੋ ਜਿਹੇ ਲੋਕਾਂ ਤੋਂ ਚੌਕਸ ਰਹਿਣ ਲਈ ਮੈਂ ਜਿਹੜੀ ਸ਼ੁਰੂ 'ਚ ਬੇਨਤੀ ਕੀਤੀ, ਥੋੜਾ ਜਿਹਾ ਜੇ ਗੁਰੇਜ਼ ਕਰ ਲਿਆ ਜਾਏ, ਇਸ ਅੰਦੋਲਨ ਨੂੰ ਕਿਸਾਨ ਅੰਦੋਲਨ ਹੀ ਰਹਿਣ ਦਿੱਤਾ ਜਾਏ, ਇਸ ਅੰਦੋਲਨ ਵਿੱਚ ਧਾਰਮਿਕ ਟਿੰਜ ਨਾ ਦਿੱਤੀ ਜਾਏ, ਇਸ ਅੰਦੋਲਨ ਨੂੰ ਇੱਧਰ ਉੱਧਰ ਭੜਕਾਉਣ ਵਾਲੀ ਗੱਲ ਕੋਈ ਇੱਥੋਂ ਨਾ ਕੀਤੀ ਜਾਏ। ਕਈ ਸੱਜਣ ਆਉਂਦੇ ਨੇ ਸਾਡੀ ਸਟੇਜ ਤੇ, ਬਾਰ-ਬਾਰ ਪਰੇਸ਼ਾਨ ਕਰਦੇ ਨੇ ਪ੍ਰਬੰਧਕਾਂ ਨੂੰ।
ਭਈ ਮੈਨੂੰ ਟਾਈਮ ਦਿਓ, ਮੈਂ ਫਲਾਣੀ ਜਥੇਬੰਦੀ ਤੋਂ ਆਇਆ, ਮੈਂ ਫਲਾਣੀ ਜਥੇਬੰਦੀ ਤੋਂ ਆਇਆ। ਔਰ ਤੁਸੀਂ ਹੈਰਾਨ ਹੋਵੋਗੇ, ਡਿਸਪਲਿਨ ਦੀ ਗੱਲ ਕਰਦਾ, ਮੇਰੇ ਕੋਲ ਪੰਜਾਬ ਦੇ ਰਿਟਾਇਰਡ 70 IAS ਤੇ IPS ਅਫਸਰਾਂ ਦਾ ਇਸ ਅੰਦੋਲਨ ਲਈ ਸਮਰਥਨ, ਉਹਦੀਆਂ ਚਿੱਠੀਆਂ ਮੇਰੇ ਕੋਲ ਆਈਆਂ। ਕੱਲ੍ਹ ਉਹ ਸਾਰਾ ਦਿਨ ਇੱਥੇ ਰਹੇ, ਸਟੇਜ ਤੇ ਆ ਕੇ ਟਾਈਮ ਨਹੀਂ ਮੰਗਿਆ। ਸਾਰੀ ਜ਼ਿੰਦਗੀ ਸਰਕਾਰਾਂ ਚਲਾਈਆਂ, ਪਰ ਉਹਨਾਂ ਨੂੰ ਡਿਸਪਲਿਨ ਦਾ ਪਤਾ ਸੀ। ਉਹ ਇੱਥੇ ਆ ਕੇ ਇੱਕ ਜਗ੍ਹਾ ਬੈਠੇ ਰਹੇ, ਜਦੋਂ ਤੱਕ ਮੈਂ ਵਾਪਸ ਨਹੀਂ ਆਇਆ ਵੇਟ ਕਰਦੇ ਰਹੇ, ਔਰ ਬਿਰਧ ਹੋ ਕੇ ਵੀ ਆਪਣੀ ਸਮਰਥਨ ਦੀਆਂ ਚਿੱਠੀਆਂ ਦੇ ਕੇ ਇੱਥੋਂ ਰਾਤ ਨੂੰ ਵਾਪਸ ਗਏ। ਤੋ ਜਿਹੜੇ ਕੁਝ ਵੀਰ ਆ ਕੇ ਇੱਥੇ ਕਹਿੰਦੇ ਨੇ ਜੀ ਮੈਂ ਪਤਾ ਨਹੀਂ ਕਿਸ ਜਥੇਬੰਦੀ ਦਾ, ਐਡੀ ਵੱਡੀ ਸਟੇਜ ਹੈ, ਕੌਮੀ ਸਟੇਜ ਹੈ, ਜਿਹਨੂੰ ਸਾਰੀ ਦੁਨੀਆ ਜਿਹਦੇ ਤੇ ਇਸ ਸਟੇਜ ਤੇ ਅੱਖ ਰੱਖਦੀ ਹੈ। ਕੱਲ ਬੈਲਜੀਅਮ ਦੀ ਰਾਜਧਾਨੀ ਬ੍ਰਸਲ 'ਚ ਸਾਰੇ ਯੂਰਪ ਦੇ ਤੁਹਾਡੇ ਭਾਈ, ਤੁਹਾਡਾ ਭਾਈਚਾਰਾ ਵੱਡੀ ਗਿਣਤੀ 'ਚ ਇਕੱਠਾ ਹੋਇਆ। ਮੇਰੇ ਨਾਲ ਫੋਨ ਤੇ ਉਹਨਾਂ ਨੇ ਉਹ ਸਾਰੇ ਭਾਈਚਾਰੇ ਨੂੰ ਮੈਸੇਜ ਦਿੱਤਾ। ਉਹਨਾਂ ਨੇ ਮੈਨੂੰ ਦੱਸਿਆ ਭਈ ਸਰਕਾਰ ਇੰਨੀ ਘਬਰਾਈ ਹੈ, ਅਸੀਂ ਫਰਾਂਸ ਦੀ ਐਮਬੈਸੀ 'ਚ ਗਏ, ਉਹਨਾਂ ਨੇ ਮੈਮੋਰੰਡਮ ਲੈਣ ਤੋਂ ਇਨਕਾਰ ਕਰ ਦਿੱਤਾ। ਅਸੀਂ ਜਰਮਨੀ ਦੀ ਐਮਬੈਸੀ 'ਚ ਗਏ, ਉਹਨਾਂ ਨੇ ਮੈਮੋਰੰਡਮ ਲੈਣ ਤੋਂ ਇਨਕਾਰ ਕਰ ਦਿੱਤਾ। ਅਸੀਂ ਇੰਗਲੈਂਡ ਦੀ ਐਮਬੈਸੀ 'ਚ ਗਏ, ਉਹਨਾਂ ਨੇ ਮੈਮੋਰੰਡਮ ਲੈਣ ਤੋਂ ਇਨਕਾਰ ਕਰ ਦਿੱਤਾ। ਹੁਣ ਅਸੀਂ ਜਨੇਵਾ ਵਿੱਚ ਜਾ ਕੇ ਤੁਹਾਡੇ ਹੱਕ ਵਿੱਚ UNO ਦੇ ਅੱਗੇ ਮੁਜ਼ਾਹਰਾ ਕਰਨ ਵਾਲੇ ਹਾਂ। ਤੋ ਇਹਦੇ ਤੇ ਅੱਖਾਂ ਸਾਰੀ ਦੁਨੀਆ ਦੀਆਂ ਲੱਗੀਆਂ ਹੋਈਆਂ, ਔਰ ਇਹ ਅੰਦੋਲਨ ਹੁਣ ਪੰਜਾਬ ਔਰ ਹਰਿਆਣੇ ਤੱਕ ਸੀਮਿਤ ਨਹੀਂ ਰਿਹਾ। ਪਰ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ, ਇਸ ਅੰਦੋਲਨ ਦਾ ਆਧਾਰ ਪੰਜਾਬ ਹੈ। ਆ ਜਿਹੜੇ ਲਾਈਨ 'ਚ ਬੈਠੇ ਆਗੂ ਨੇ, ਉਹ ਆਧਾਰ ਤਿਆਰ ਕਰਨ ਵਾਲੀ ਫੌਜ ਹੈ। ਆਧਾਰ ਤਾਂ ਰਹੇਗਾ ਉਹੀ, ਪਰ ਕਿਉਂਕਿ ਇਹ ਮਸਲਾ ਸਾਰੇ ਦੇਸ਼ ਦਾ ਹੈ, ਕਿਉਂਕਿ ਇਹ ਕਾਨੂੰਨ ਸਾਰੇ ਦੇਸ਼ ਤੇ ਲਾਗੂ ਹੋਣੇ ਨੇ, ਇਹ ਮਸਲਾ ਇਹੋ ਜਿਹਾ ਹੈ ਜਿਹਦੇ ਤੇ ਸਮੁੱਚੀ ਕਿਸਾਨੀ ਦਾ ਭਵਿੱਖ ਖੜਾ ਹੈ। ਇਸ ਕਰਕੇ ਅੱਜ ਇਹ ਸਾਰੇ ਦੇਸ਼ ਦਾ ਅੰਦੋਲਨ ਬਣ ਗਿਆ, ਸਾਰੇ ਇੰਟਰਨੈਸ਼ਨਲ ਲੈਵਲ ਦਾ ਅੰਦੋਲਨ ਬਣ ਗਿਆ। ਤੁਸੀਂ ਉਤਸੁਕ ਹੋਵੋਗੇ ਜਾਣਨ ਲਈ ਵੀ ਅੱਜ ਦੀ ਸਥਿਤੀ ਕੀ ਹੈ। ਬਹੁਤ ਵਾਰੀ ਤੁਹਾਨੂੰ ਪੂਰਾ ਐਕਸਪਲੇਨ ਕੀਤਾ ਹੈ ਵੀ ਮੋਦੀ ਨੇ ਇਹ ਗਿਣ ਮਿੱਥ ਕੇ ਇੱਕ ਵੱਡੀ ਗਲਤੀ ਕੀਤੀ ਹੈ। ਤੇ ਤੁਹਾਡੀ ਜਾਣਕਾਰੀ ਲਈ ਦੱਸਾਂ, ਸਾਡੇ ਲਈ ਮੋਦੀ ਕੋਲ ਸਮਾਂ ਨਹੀਂ। ਕੱਲ ਅੰਬਾਨੀਆਂ ਦੇ ਪਰਿਵਾਰ ਵਿੱਚ ਪੋਤਾ ਹੋਇਆ, ਮੋਦੀ ਭੱਜ ਕੇ ਉਹਨਾਂ ਦੇ ਘਰ 'ਚ ਚਲਾ ਗਿਆ ਵਧਾਈ ਦੇਣ।
ਮੋਦੀ ਫਿੱਕੀ, ਜਿਹੜੀ ਇੰਡਸਟਰੀ ਵਾਲਿਆਂ ਦੀ, ਕਾਰਪੋਰੇਟ ਹਾਊਸਿਸ ਦੀ ਜਥੇਬੰਦੀ ਹੈ, ਉਹਦੇ ਸੰਮੇਲਨ 'ਚ ਗਿਆ, ਉੱਥੇ ਕਹਿ ਕੇ ਆਇਆ ਇਹ ਕਾਨੂੰਨ ਵਾਪਸ ਨਹੀਂ ਹੋਣੇ। ਤੇ ਮੈਂ ਉਹਨੂੰ ਕਹਿ ਦੇਣਾ ਚਾਹੁੰਦਾ, ਜਦੋਂ ਤੋਂ ਵਾਪਸ ਨਹੀਂ ਹੁੰਦੇ, ਅਸੀਂ ਇੱਥੋਂ ਵਾਪਸ ਨਹੀਂ ਜਾਣਾ।
ਬੋਲੇ ਸੋ ਨਿਹਾਲ।
ਐਡੀ ਸ਼ਰਾਰਤ ਨਾਲ ਪਾਪ ਕੀਤਾ ਗਿਆ ਹੈ। 4 ਕੁ ਦਿਨ ਪਹਿਲਾਂ ਮੋਦੀ ਦੇ ਦੋ ਮੰਤਰੀਆਂ ਨੇ ਪ੍ਰੈਸ ਕਾਨਫਰੰਸ 'ਚ ਮੰਨ ਲਈ ਗੱਲ ਜਿਹੜੀ ਅੱਗੇ ਨਹੀਂ ਸੀ ਮੰਨਦੇ। ਉਹਨਾਂ ਨੇ ਕਿਹਾ ਅਸੀਂ ਇਹ ਵਪਾਰ ਵਾਸਤੇ ਕਾਨੂੰਨ ਬਣਾਇਆ, ਅਸੀਂ ਇਹ ਕਾਨੂੰਨ ਸੰਵਿਧਾਨ ਦੀ ਕੰਕਰੈਂਟ ਲਿਸਟ ਦੀ 33ਵੀਂ ਆਈਟਮ ਦੇ ਉੱਤੇ ਨਿਰਧਾਰਤ ਬਣਾਇਆ। ਅਸੀਂ ਉਹਨਾਂ ਨੂੰ ਉਦੋਂ ਵੀ ਕਿਹਾ ਸੀ, ਕੰਕਰੈਂਟ ਲਿਸਟ ਦੀ 33ਵੀਂ ਆਈਟਮ ਵਿੱਚ ਫੂਡ ਸਟੱਫ ਜ਼ਰੂਰ ਹੈ, ਪਰ ਅਸੀਂ ਫੂਡ ਸਟੱਫ ਤਾਂ ਪੈਦਾ ਹੀ ਨਹੀਂ ਕਰਦੇ, ਅਸੀਂ ਤਾਂ ਫੂਡ ਗ੍ਰੇਨ ਪੈਦਾ ਕਰਦੇ ਹਾਂ। ਫੂਡ ਸਟੱਫ ਹੁੰਦਾ ਹੈ, ਤੁਸੀਂ ਕਣਕ ਪੈਦਾ ਕੀਤੀ, ਕਣਕ ਫੂਡ ਗ੍ਰੇਨ ਹੈ, ਆਟਾ ਫੂਡ ਸਟੱਫ ਹੈ। ਤੁਸੀਂ ਝੋਨਾ ਪੈਦਾ ਕੀਤਾ, ਝੋਨਾ ਫੂਡ ਗ੍ਰੇਨ ਹੈ, ਤੇ ਚਾਵਲ ਪ੍ਰੋਸੈਸਿੰਗ ਤੋਂ ਬਾਅਦ ਜਦ ਨਿਕਲਦਾ ਹੈ, ਉਹ ਫੂਡ ਸਟੱਫ ਹੈ। ਇਸੇ ਤਰ੍ਹਾਂ ਹਰ ਚੀਜ਼ ਜਿਹੜੀ ਅਸੀਂ ਪੈਦਾ ਕਰਦੇ ਹਾਂ, ਜਦੋਂ ਪ੍ਰੋਸੈਸ ਹੋ ਜਾਂਦੀ ਹੈ, ਉਹ ਫੂਡ ਸਟੱਫ ਹੁੰਦੀ ਹੈ। ਅਸਲ ਵਿੱਚ ਮੈਂ ਸਾਰਾ ਇਹਦਾ ਵਿਸਥਾਰ ਪੜ੍ਹ ਰਿਹਾ ਸੀ। 1954 ਵਿੱਚ ਸੰਵਿਧਾਨ ਬਣਨ ਤੋਂ ਬਾਅਦ 1954 ਚ ਪਹਿਲੀ ਵਾਰੀ ਪਾਰਲੀਮੈਂਟ 'ਚ ਇਸ ਵਿਸ਼ੇ ਤੇ ਬਹਿਸ ਹੋਈ। ਉਦੋਂ ਇੰਡਸਟਰੀ ਨੇ ਦਬਾਅ ਪਾਇਆ ਭਈ ਸਾਡੇ ਲਈ ਇਹ ਐਂਟਰੀ 7th schedule 'ਚ ਪਾਈ ਜਾਏ। ਬਹੁਤ ਸ਼ੋਰ ਹੋ ਗਿਆ ਪਾਰਲੀਮੈਂਟ 'ਚ। ਟੀ ਕ੍ਰਿਸ਼ਨਮਚਾਰੀ ਉਸ ਵੇਲੇ ਦੇ ਵਣਜ ਮੰਤਰੀ ਸਨ ਦੇਸ਼ ਦੇ। ਬਹੁਤ ਸ਼ੋਰ ਤੋਂ ਬਾਅਦ ਇੱਕ ਜੁਆਇੰਟ ਪਾਰਲੀਮੈਂਟਰੀ ਕਮੇਟੀ ਬਣ ਗਈ, ਜੇਪੀਸੀ ਬਣ ਗਈ। ਉਹ ਕਮੇਟੀ ਦਾ ਆਪੋ ਵਿੱਚ ਹੀ ਇੱਕ ਸੁਰ ਨਹੀਂ ਹੋਏ ਮੈਂਬਰ। ਬਹੁਤ ਸ਼ੋਰੋ ਗੁਲ ਤੋਂ ਬਾਅਦ ਸਰਕਾਰ ਕੋਲ ਇੱਕ ਮੈਂਬਰ ਵੱਧ ਸੀ, 8 ਔਰ 7 ਦੀ VOTING ਨਾਲ ਇਹ ਐਂਟਰੀ ਪਾਸ ਹੋ ਗਈ ਔਰ ਪਾਸ ਹੋਈ ਸਿਰਫ 5 ਸਾਲ ਲਈ। ਉਹਦੇ 'ਚ ਕਿਹਾ ਗਿਆ ਵੀ ਖੇਤੀ ਰਾਜਾਂ ਦਾ ਵਿਸ਼ਾ ਹੈ, ਇਹਦੇ ਵਿੱਚ ਬਹੁਤਾ ਸਮਾਂ ਦਖਲ ਨਹੀਂ ਦੇ ਸਕਦੇ। ਜੇ ਇੰਡਸਟਰੀ ਨੂੰ ਕੁਝ ਸਮੇਂ ਲਈ ਮਦਦ ਦੇਣੀ ਹੈ ਤਾਂ ਟੈਂਪਰੇਰੀਲੀ 5 ਸਾਲ ਦੇ ਵਿੱਚ ਜੋ ਦੇਣਾ ਇਹਨਾਂ ਨੂੰ ਦੇ ਦਿਓ, ਉਹਦੇ ਬਾਅਦ ਇਹ ਐਂਟਰੀ ਫੇਰ ਖਤਮ ਹੋ ਜਾਏ। ਪਰ ਸਮੇਂ ਦੀਆਂ ਸਰਕਾਰਾਂ ਨੇ ਇਹਦੀ ਮਿਆਦ ਵਧਾ ਵਧਾ ਕੇ ਅੱਜ ਤੱਕ ਲਾਏ। ਪਰ ਮੈਂ ਕੱਲ ਦਿੱਲੀ ਕੁਝ ਕਨਸਟੀਟਿਊਸ਼ਨ ਦੇ ਵਕੀਲਾਂ ਨਾਲ ਗੱਲ ਕਰ ਰਿਹਾ ਸੀ। ਮੈਂ ਜਦੋਂ ਉਹਨਾਂ ਨੂੰ ਇਹ ਦੱਸਿਆ ਵੀ ਇਹ ਫੂਡ ਸਟੱਫ ਦਾ ਹੈ, ਅਸੀਂ ਤਾਂ ਫੂਡ ਗ੍ਰੇਨ ਪੈਦਾ ਕਰਦੇ ਹਾਂ, ਉਹ ਬਹੁਤ ਕਨਵਿੰਸ ਹੋਏ, ਹਾਂ ਬਿਲਕੁਲ ਦਰੁਸਤ ਹੈ, ਇਹ ਖੇਤੀ ਦਾ ਕਾਨੂੰਨ ਇਹਦੇ ਫੂਡ ਸਟੱਫ ਦੇ ਉੱਤੇ ਨਹੀਂ ਬਣ ਸਕਦਾ, ਇਹਦੇ ਤੇ ਨਹੀਂ ਖੜਦਾ।
ਹੁਣ ਗੱਲ ਸਿਰਫ ਇੱਥੇ ਖੜੀ ਹੈ ਬਈ ਮੋਦੀ ਸਰਕਾਰ ਅੜੀ ਹੈ ਵੀ ਅਸੀਂ ਕਾਨੂੰਨ ਬਣਾਤਾ, ਅਸੀਂ ਗਲਤ ਬਣਾਤਾ, ਅਸੀਂ ਠੀਕ ਬਣਾਤਾ, ਸਾਡੇ ਕੋਲੋਂ ਜਿੰਨੀਆਂ ਸੋਧਾਂ ਕਰਵਾਉਣੀਆਂ ਕਰਾ ਲਓ, ਇਹ ਕਾਨੂੰਨ ਨੂੰ ਜਿੰਨਾ ਨਕਾਰਾ ਬਣਾਉਣਾ ਬਣਾ ਲਓ, ਇਹ ਇੱਕ ਪਾਸੇ ਪਿਆ ਰਹੂ, ਅਸੀਂ ਲਾਗੂ ਨਹੀਂ ਕਰਾਂਗੇ, ਪਰ ਵਾਪਸ ਲੈਣ ਨੂੰ ਨਾ ਕਹੋ। ਪਰ ਮੈਨੂੰ ਇੱਕ ਡਰ ਲੱਗਦਾ ਹੈ, ਜੇ ਇਹਨੂੰ ਵਾਪਸ ਲੈਣ ਨੂੰ ਨਹੀਂ ਕਹਿੰਦੇ। ਮੈਨੂੰ ਇੱਕ ਵੱਡੀ ਅਖਬਾਰ ਦੇ ਮਾਲਕ ਦਾ ਇੱਕ ਫੋਨ ਆਇਆ, ਉਹਨੇ ਮੈਨੂੰ ਕਿਹਾ, ਰਾਜੇਵਾਲ ਸਾਹਿਬ, ਹੋਰ ਕੀ ਚਾਹੁੰਦੇ ਹੋ? ਤੁਹਾਡੀ ਮੰਗ 100% ਮੰਨੀ ਗਈ। ਜਦੋਂ ਸਭ ਕੁਝ ਇਹ ਬਦਲਣ ਨੂੰ ਤਿਆਰ ਨੇ, ਤੁਸੀਂ ਕਿਉਂ ਅੜੇ ਹੋ? ਤੇ ਮੈਂ ਉਹਨੂੰ ਕਿਹਾ ਵੀ ਭਰਾ, ਅੜੇ ਨਹੀਂ, ਅਸੀਂ ਆਪਣੀ ਗੱਲ ਤੇ ਖੜੇ ਹਾਂ, ਅੜੇ ਨਹੀਂ, ਆਪਣੀ ਗੱਲ ਤੇ ਖੜੇ ਹਾਂ। ਜੇ ਅਸੀਂ ਇਹ ਸੋਧਾਂ ਮੰਨ ਲਈਆਂ ਤਾਂ ਟੇਢੇ ਢੰਗ ਨਾਲ ਅਸੀਂ ਸਰਕਾਰ ਦਾ ਖੇਤੀ ਪ੍ਰਤੀ ਕਾਨੂੰਨ ਬਣਾਉਣ ਦਾ ਅਧਿਕਾਰ ਮੰਨ ਲਿਆ। ਅੱਜ ਆਹ ਤਿੰਨ ਕਾਨੂੰਨ ਨੇ, ਇਹਨਾਂ ਨੂੰ ਸੋਧਾਂ ਕਰਕੇ ਨਿਕੰਮੇ ਕਰ ਦੋ ਮੋਦੀ ਸਰਕਾਰ, ਕੱਲ ਨੂੰ 10 ਹੋਣਗੇ, ਉਦੋਂ ਕੌਣ ਰੋਕੇਗਾ? ਅੱਜ ਤੱਕ ਖੇਤੀ ਵਿੱਚ ਕਿਸੇ ਸਰਕਾਰ ਨੇ ਖੇਤੀ ਖੇਤਰ ਵਿੱਚ ਦਖਲ ਨਹੀਂ ਦਿੱਤਾ। ਖੇਤੀ ਕੇਂਦਰ ਸਰਕਾਰ ਦਾ ਵਿਸ਼ਾ ਹੀ ਨਹੀਂ। ਇਹ ਲੋਕ ਜਿਹੜੇ ਸੰਵਿਧਾਨ ਦੀ ਸਹੁੰ ਖਾ ਕੇ ਸੰਵਿਧਾਨਿਕ ਅਹੁਦਿਆਂ ਤੇ ਬੈਠੇ ਨੇ, ਅੱਜ ਖੁਦ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਨੇ। ਅਸੀਂ ਤਾਕਤ ਬਖਸ਼ਤੀ ਨਾ। ਸਾਡਾ ਕਸੂਰ ਇਹ ਹੈ, ਅਸੀਂ ਕੋਈ ਪੋਲੀਟੀਕਲ ਪਾਰਟੀ ਨਹੀਂ, ਅਸੀਂ ਲੋਕ ਹਾਂ। ਲੋਕਾਂ ਨੇ ਵੋਟ ਦੇ ਕੇ ਇਹਨਾਂ ਨੂੰ ਤਾਕਤ ਬਖਸ਼ ਦਿੱਤੀ। ਉਸ ਤਾਕਤ ਨਾਲ ਸਰਕਾਰੀ ਮਸ਼ੀਨਰੀ ਸਾਰੀ ਇਹਨਾਂ ਦੇ ਮਾਤਹਿਤ ਹੋ ਗਈ, ਸਾਰੀਆਂ ਫੋਰਸਿਸ ਇਹਨਾਂ ਦੇ ਮਾਤਹਿਤ ਹੋ ਗਈਆਂ। ਅਸੀਂ ਅੰਬਾਨੀ ਅਡਾਨੀ ਨਹੀਂ, ਟਾਟਾ ਬਿਰਲਾ ਨਹੀਂ। ਇਸ ਕਰਕੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਲਈ ਫੌਜਾਂ 'ਚ, ਪੁਲਿਸ 'ਚ, ਪੈਰਾਮਿਲਟਰੀ ਫੋਰਸ 'ਚ ਭਰਤੀ ਹੋਣਾ ਪੈਂਦਾ ਹੈ ਤੇ ਇਹਨਾਂ ਲੋਕਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਉੱਥੇ ਭਰਤੀ ਹੋਣ ਦੀ ਲੋੜ ਨਹੀਂ। ਮੈਂ ਇੱਕ ਗੱਲ ਤੁਹਾਨੂੰ ਹੋਰ ਸਪਸ਼ਟ ਕਰ ਦਿਆਂ, ਇੱਕ ਖੇਡ ਹੈ ਜਿਹੜੀ ਸਾਨੂੰ ਨਹੀਂ ਆਉਂਦੀ। ਪਤਾ ਨਹੀਂ ਮੇਰੀ ਇਹ ਗੱਲ ਨੂੰ ਕਿੰਨਾ ਕੁ ਤੁਸੀਂ ਸਮਝ ਸਕੋਗੇ। ਪੋਲੀਟੀਸ਼ੀਅਨ ਜਿਹੜਾ ਟੌਪ ਤੇ ਗਿਆ ਉਹ, ਜਿਹੜਾ ਟੌਪ ਤੇ ਪਹੁੰਚ ਗਿਆ ਬਿਊਰੋਕਰੇਟ ਉਹ, ਤੇ ਕਾਰਪੋਰੇਟ, ਇਹਨਾਂ ਦੀ ਇੱਕ ਖੇਡ ਹੈ ਜਿਹੜੀ ਲੋਕਾਂ ਨੂੰ ਬਾਹਰ ਨਹੀਂ ਪਤਾ। ਅੱਜ ਅੰਬਾਨੀ ਇੱਕ ਨਵੀਂ ਕੰਪਨੀ ਬਣਾ ਲੈਂਦਾ ਹੈ, ਸਰਕਾਰ ਕਹਿੰਦੀ ਹੈ, ਠੀਕ ਹੈ, ਤੂੰ ਕੰਪਨੀ ਬਣਾ ਲੈ, ਤੈਨੂੰ ਮਨਜ਼ੂਰੀ ਦੇ ਦਿੱਤੀ, ਹੁਣ ਇਹਦੀ ਸ਼ੇਅਰ ਮਨੀ ਇਕੱਠੀ ਕਰ ਲੈ। ਸ਼ੇਅਰ ਮਨੀ ਇਕੱਠੀ ਕਰਨ ਵਾਸਤੇ ਉਹਨੂੰ ਸ਼ੇਅਰ ਫਲੋਟ ਕਰ ਦਿੰਦਾ ਮਾਰਕੀਟ 'ਚ। ਤੁਸੀਂ ਆਮ ਲੋਕ ਜਿਹੜੇ ਸ਼ਹਿਰਾਂ 'ਚ ਮੁਲਾਜ਼ਮ ਨੇ ਬਹੁਤੇ ਖਾਸ ਤੌਰ ਤੇ, ਜਾਂ ਛੋਟੀਆਂ ਛੋਟੀਆਂ ਦੁਕਾਨਾਂ ਕਰਦੇ, ਉਹਨਾਂ ਨੂੰ ਇੱਕ ਭਰੋਸਾ ਹੈ, ਉਹ ਸ਼ੇਅਰ ਖਰੀਦਦੇ ਨੇ, ਉਹ ਸ਼ੇਅਰ ਖਰੀਦਣ ਦਾ ਵਪਾਰ ਹੀ ਕਰਦੇ ਨੇ। ਉਹ ਸ਼ੇਅਰ ਖਰੀਦ ਕੇ ਇੱਕ ਕੰਪਨੀ ਨੇ ਫਰਜ਼ ਕਰ ਲਓ 5000 ਕਰੋੜ ਰੁਪਈਆ ਸ਼ੇਅਰ ਮਨੀ ਇਕੱਠੀ ਕਰ ਲਈ। ਉਹ 5 ਕਰੋੜ ਰੁਪਈਆ ਤਾਂ ਲੋਕਾਂ ਦਾ ਹੈ ਨਾ, ਮਾਲਕ ਬਣ ਗਏ ਕਾਰਪੋਰੇਟ, ਉਹਨਾਂ ਦੀ ਕੰਪਨੀ ਦਾ। ਫਿਰ ਸਰਕਾਰ ਦਾ ਇੱਕ ਫਾਰਮੂਲਾ ਹੈ ਵੀ ਜੇ 5000 ਕਰੋੜ ਤੇ ਇਕੱਠਾ ਕਰ ਲਿਆ, ਤੂੰ 50,000 ਕਰੋੜ ਲੋਨ ਲੈ ਸਕਦਾ ਹੈ। 50,000 ਕਰੋੜ ਜਿਹੜਾ ਲੋਨ ਲਓ ਵੀ ਤੁਹਾਡਾ ਪੈਸਾ ਨਾ, ਉਹਦਾ ਤਾਂ ਹੈ ਹੀ ਨਹੀਂ। ਲੋਨ ਦੇਤਾ, ਜੇ ਤਾਂ ਇੰਡਸਟਰੀ ਚੱਲ ਗਈ ਵਧੀਆ, ਫੇਰ ਤਾਂ ਹਮ ਮਾਲਕ ਹੈ, ਤੇ ਜੇ ਹੋ ਗਈ ਫੇਲ ਜਾਂ ਕੋਈ ਹੋਰ ਮੰਦ ਭਾਵਨਾ ਹੋ ਗਈ ਵੀ ਇਹਦੇ ਵਿੱਚੋਂ ਛੇਤੀ ਪੈਸੇ ਕਮਾਉਣੇ ਨੇ, ਫਿਰ ਉੱਪਰਲਿਆਂ ਨੂੰ ਕਹਿੰਦੇ ਨੇ ਇਹਨੂੰ NPA ਚ ਪਾ ਦਿਓ। ਉਹ ਕਹਿੰਦੇ ਲਿਆ ਇੱਕ ਫਾਰਮੂਲਾ, ਲੋਨ 50,000 ਕਰੋੜ ਦਾ ਨਾ, ਉਹ ਚੋਂ 30,000 ਕਰੋੜ NPA ਚ ਪਾ ਦੇਣੇ, ਕੁਛ ਤੂੰ ਮੋੜ ਦੇ। 30,000 ਕਰੋੜ NPA ਚ ਪਾਉਣ ਨੂੰ ਸਭ ਤੋਂ ਉੱਪਰ ਬੈਠੇ ਗੁਰੂ ਘੰਟਾਲ ਦਾ ਇੱਕ ਹਿੱਸਾ, ਕਾਮਰਸ ਮਿਨਿਸਟਰ ਦਾ ਇੱਕ ਹਿੱਸਾ, ਬਿਊਰੋਕ੍ਰੇਸੀ ਦਾ ਇੱਕ ਹਿੱਸਾ, ਉਹਨਾਂ ਦਾ ਹਿੱਸਾ ਦੇ ਕੇ ਬਾਕੀ ਸਾਰੀ ਅਮਾਉਂਟ NPA ਚਲੀ ਗਈ। ਪੈਸਾ ਤੁਹਾਡਾ ਲੈ ਗਏ ਉਹ। ਕੋਲੋਂ ਕੀ ਲਾਇਆ? ਸਿਫਰ। ਘਰੋਂ ਇੱਕ ਧੇਲਾ ਨਹੀਂ ਲਾਇਆ, ਖੇਡ ਖੇਡੀ। ਤੇ ਜਦੋਂ NPA ਨਾਲ ਬੈਂਕ ਡੁੱਬਣ ਲੱਗੀ ਤਾਂ ਸਰਕਾਰ ਨੇ ਬਜਟ ਪ੍ਰੋਵੀਜ਼ਨ ਕਰਕੇ ਉਹ ਸਰਕਾਰੀ ਖਜ਼ਾਨੇ ਚੋਂ ਬੈਂਕ ਨੂੰ ਪੈਸੇ ਦਿੱਤੇ, ਫੇਰ ਤੁਹਾਡਾ ਪੈਸਾ। ਇਹ ਖੇਡ ਉੱਤੇ ਚੱਲਦੀ ਆਈ ਹੈ, ਅੱਜ ਵੀ ਚੱਲ ਰਹੀ ਹੈ। ਇਹ ਉਦੋਂ ਤੱਕ ਚੱਲੇਗੀ ਜਦ ਤੱਕ ਲੋਕ ਆਪਣੇ ਐਮਪੀਆਂ ਨੂੰ, ਆਪਣੇ ਐਮਐਲਏ ਨੂੰ, ਆਪਣੇ ਮੰਤਰੀਆਂ ਨੂੰ ਘੇਰ ਘੇਰ ਕੇ ਸਵਾਲ ਨਹੀਂ ਕਰਦੇ ਭਈ ਦੇਸ਼ ਦੀ ਇਸ ਤਰ੍ਹਾਂ ਦੀ ਜਿਹੜੀ ਛੁਪਵੀਂ ਲੁੱਟ ਹੈ, ਜਿਹੜੀ ਸਭ ਤੋਂ ਵੱਡੀ ਲੁੱਟ ਹੈ, ਲੋਕਾਂ ਨੂੰ ਸਮਝ ਨਹੀਂ ਆਉਂਦੀ, ਉਹ ਕਿੱਦਣ ਬੰਦ ਕਰਨੀ ਹੈ। ਇਹ ਦੇਸ਼ ਗਰੀਬ ਨਹੀਂ, ਇਹ ਦੇਸ਼ ਕਿਸੇ ਤਰ੍ਹਾਂ ਵੀ ਗਰੀਬ ਨਹੀਂ। ਕੁਦਰਤ ਨੇ ਜਿੰਨੇ ਸੋਮੇ ਇਸ ਦੇਸ਼ ਨੂੰ ਬਖਸ਼ਿਆ, ਮੈਂ ਬੜੇ ਦੁਨੀਆ ਦੇ ਦੇਸ਼ਾਂ 'ਚ ਗਿਆ, 22-24 ਦੇਸ਼ਾਂ 'ਚ ਜਾ ਚੁੱਕਾ, ਇੰਨੇ ਸੋਮੇ ਕੁਦਰਤ ਨੇ ਕਿਸੇ ਦੇਸ਼ ਨੂੰ ਨਹੀਂ ਬਖਸ਼ੇ। ਮੈਂ ਸਮਝਦਾ ਸਾਡੀ ਬਦਕਿਸਮਤੀ ਹੈ, ਇਸ ਦੇਸ਼ ਨੂੰ ਜਿੰਨੇ ਸੋਮੇ ਬਖਸ਼ੇ, ਓਨੀ ਗੰਦੀ ਲੀਡਰਸ਼ਿਪ ਸਾਨੂੰ ਬਖਸ਼ ਦਿੱਤੀ।
ਉਹਨਾਂ ਦੇਸ਼ਾਂ ਨੇ ਜਿਨ੍ਹਾਂ ਨੂੰ ਅੱਜ ਡਿਵੈਲਪਡ ਕੰਟਰੀ ਕਹਿੰਦੇ ਆ, ਉਹਨਾਂ ਨੇ ਆਪਣੀ ਨੇਸ਼ਨ ਦਾ ਇੱਕ ਕੈਰੈਕਟਰ ਬਿਲਡ ਕੀਤਾ। ਅੱਜ ਤੁਸੀਂ ਉੱਥੇ ਕਿਤੇ ਜਾ ਕੇ ਕੁਝ ਉਹਨਾਂ ਦੇ ਦੇਸ਼ ਦੇ ਖਿਲਾਫ ਬੋਲ ਕੇ ਦੇਖ ਲਓ ਤਾਂ ਗਲ ਪੈਂਦੇ ਨੇ ਆਮ ਬੰਦੇ। ਉਹਨਾਂ ਨੂੰ ਨੇਸ਼ਨ ਫਸਟ, ਵੱਡੇ ਤੇ ਵੱਡਾ ਲੀਡਰ ਜੇ ਐਡਾ ਅੰਦੋਲਨ ਹੋ ਜਾਏ, ਪ੍ਰਧਾਨ ਮੰਤਰੀ ਅਸਤੀਫਾ ਦੇ ਜਾਂਦਾ ਹੈ। ਉਹਨਾਂ ਨੇ ਇੱਕ ਕੈਰੈਕਟਰ ਬਿਲਡ ਕੀਤਾ ਹੈ, ਉਹਨਾਂ ਦਾ ਇੱਕ ਇਖਲਾਕ ਹੈ, ਝੱਟ ਅਸਤੀਫਾ ਦੇ ਦਿੰਦੇ ਨੇ। ਇੰਨਾ ਟੈਸਟ 'ਚ ਨਹੀਂ ਪਾਉਂਦੇ ਉਹ ਲੋਕਾਂ ਨੂੰ ਜਿੰਨਾ ਟੈਸਟ 'ਚ ਤੁਸੀਂ ਪਏ ਹੋ। ਯਾਰੋ, ਇੰਨੀ ਠੰਡ 'ਚ ਘਰ ਬਾਰ ਛੱਡ ਕੇ, ਜਿਹਨੂੰ ਤੁਸੀਂ ਅੰਨਦਾਤਾ ਕਹਿੰਦੇ ਹੋ, ਅੰਨਦਾਤਾ ਗਲ ਤੇ ਉੱਤੋਂ ਕਹਿੰਦੇ ਹੋ, ਉਹਨੂੰ ਇੱਥੇ ਤੁਸੀਂ ਟਰਾਲੀਆਂ 'ਚ ਸਤਾਇਆ ਹੋਇਆ। ਤੁਹਾਡੇ ਵੱਲੋਂ ਕੀ ਸਪੋਰਟ ਹੈ? ਕੁਝ ਵੀ ਨਹੀਂ, ਸਫਾਈ ਦੀ ਵੀ ਨਹੀਂ, ਕੋਈ ਲੈਟਰਿਨਸ ਨਹੀਂ, ਕੋਈ ਬਾਥਰੂਮ ਵੀ ਨਹੀਂ, ਜਿਹੜਾ ਸਰਕਾਰ ਦੀ ਮੁੱਢਲੀ ਡਿਊਟੀ ਹੁੰਦੀ ਹੈ, ਕੁਝ ਨਹੀਂ। ਤੇ ਤੁਸੀਂ ਉਹਨੂੰ ਇੱਥੇ ਸੜਕਾਂ ਤੇ ਬਿਠਾਇਆ ਹੋਇਆ ਹੈ ਤੇ ਢੀਠਤਾਈ ਨਾਲ ਤੁਸੀਂ ਅੰਬਾਨੀਆਂ ਦੇ ਘਰ ਪੋਤੇ ਦੀ ਵਧਾਈ ਦੇਣ ਜਾਂਦੇ ਹੋ। ਤੋ ਇਹੋ ਜਿਹੀ ਸਰਕਾਰ ਨਾਲ ਅੱਜ ਉਹਨਾਂ ਦੇ ਮਨ ਵਿੱਚ ਇੱਕ ਇਹ ਗੱਲ ਘਰ ਕਰ ਗਈ, ਸਰਕਾਰ ਚਾਹੇ ਜਿਹਦੀ ਮਰਜ਼ੀ ਹੋਵੇ, ਯਾਦ ਰੱਖਿਓ ਮੇਰੀ ਗੱਲ, ਉਹ ਲੋਕਾਂ ਨੂੰ ਭੇਡਾਂ ਸਮਝਣ ਲੱਗ ਪਏ ਨੇ ਪੋਲੀਟੀਸ਼ੀਅਨ। ਉਹ ਕਹਿੰਦੇ ਨੇ ਜਦੋਂ ਇਲੈਕਸ਼ਨ ਆਈ ਪੈਸਾ ਅੱਡ ਚਾਹੀਦਾ ਹੈ, ਟਿਕਟ ਦੇਣ ਵੇਲੇ ਪੈਸਾ ਪਹਿਲਾਂ ਪੁੱਛਿਆ ਜਾਂਦਾ ਕਿੰਨਾ ਖਰਚੇਗਾ। ਇਹਦਾ ਮਤਲਬ ਪੈਸੇ ਦੀ ਖੇਡ ਹੋ ਗਈ, ਕੋਈ ਸੇਵਾ ਭਾਵ ਦੀ ਖੇਡ ਨਹੀਂ। ਪੈਸਾ ਕਿੰਨਾ ਖਰਚੇਗਾ, ਉਹ ਪੈਸੇ 'ਚ ਗਿਣਦਾ ਹੈ, ਇੰਨੀ ਸ਼ਰਾਬ, ਇੰਨੇ ਪੈਸੇ ਮੁੱਲ ਵੋਟ ਖਰੀਦਣ ਲਈ, ਇੰਨੇ ਬਹਿਕਾਉਣ ਲਈ, ਇੰਨੇ ਪਾਰਟੀਬਾਜ਼ੀ ਲਈ। ਉਹ ਕਰਕੇ ਇੱਕ ਵਾਰੀ ਬਣ ਗਿਆ, ਫਿਰ ਉਹ ਚੌਧਰੀ ਆ। ਹੁਣ ਸਾਡੇ ਲੁਧਿਆਣੇ ਦਾ ਐਮਪੀ ਤੀਏ ਇੱਕ ਦਿਨ ਤੁਹਾਡੇ ਖਿਲਾਫ ਬੋਲ ਦਿੰਦਾ ਹੈ। ਬੇਅੰਤ ਸਿੰਘ ਦਾ ਪੋਤਾ, ਇੱਕ ਤਾਂ ਐਮਐਲਏ ਹੈ, ਇੱਕ ਇੱਥੇ ਐਮਪੀ ਹੈ। ਪੈਰ ਹੇਠ ਬਟੇਰਾ ਆਇਆ, ਕੁਰਬਾਨੀ ਤਾਂ ਕੋਈ ਨਹੀਂ, ਦਾਦੇ ਦੀ ਸੀ, ਉਹਦੇ ਕਰਕੇ ਸਾਰਾ ਪਰਿਵਾਰ ਹੁਣ ਤੱਕ ਪਲੀ ਜਾਂਦਾ ਹੈ। ਤੇ ਮੈਨੂੰ ਤਾਂ ਲੱਗਦਾ ਜਿਵੇਂ ਬੈਲੈਂਸ ਹਿੱਲ ਗਿਆ ਹੁੰਦਾ ਉਹਦਾ, ਕਦੇ ਤਾਂ ਕਹਿ ਦਿੰਦਾ ਹੈ ਉਹ ਮੋਦੀ ਨੂੰ, ਅਮਿਤ ਸ਼ਾਹ ਨੂੰ, ਇਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਇਹ ਖਾਲਿਸਤਾਨੀ ਨੇ। ਕਦੇ ਊਲ ਜਲੂਲ ਹੋਰ ਬੋਲ ਦਿੰਦਾ, ਮੈਨੂੰ ਲੱਗਦਾ ਉਹਨੂੰ ਪਤਾ ਵੀ ਨਹੀਂ ਹੋਣਾ ਮੇਰੇ ਮੂੰਹੋਂ ਕੀ ਨਿਕਲ ਗਿਆ। ਇਹੋ ਜਿਹੇ ਲੋਕ ਐਮਪੀ ਬਣਾਏ ਨੇ ਤੁਸੀਂ। ਔਰ ਮੈਂ ਤੁਹਾਨੂੰ ਭਰਾਵੋ ਹੋਰ ਇੱਕ ਗੱਲ ਕਹਿ ਕੇ ਸਮਾਪਤ ਕਰਾਂਗਾ। ਜਦੋਂ ਇਹ ਕਾਨੂੰਨ ਬਣੇ ਨੇ, ਪਾਰਲੀਮੈਂਟ ਵਿੱਚ ਜਦੋਂ ਪੇਸ਼ ਹੋਏ, ਇੱਕ ਹੜ੍ਹ ਜਿਹਾ ਆ ਗਿਆ ਮੇਰੇ ਕੋਲ ਰੋਜ਼ ਟੈਲੀਫੋਨਾਂ ਦਾ, ਕੋਈ ਕਾਂਗਰਸੀ ਐਮਪੀ, ਕੋਈ ਆਮ ਆਦਮੀ ਪਾਰਟੀ ਦਾ ਐਮਪੀ, ਵੀ ਸਾਨੂੰ ਇੱਕ ਨੋਟ ਬਣਾ ਕੇ ਭੇਜੋ, ਅਸੀਂ ਬੋਲਣਾ। ਮੈਂ ਕਿਹਾ ਫਿਰ ਤੁਸੀਂ ਕੀ ਹੋ? ਜੇ ਮੇਰੇ ਬਣਾਏ ਨੋਟ ਤੇ ਹੀ ਤੁਸੀਂ ਬੋਲਣਾ ਹੈ ਤੇ ਫਿਰ ਤੁਸੀਂ ਕੀ ਹੋ? ਤੁਹਾਡੀ ਕੀ ਅਹਿਮੀਅਤ ਹੈ? ਤੁਸੀਂ ਕੀ ਮਿਹਨਤ ਕਰਦੇ ਹੋ? ਚਾਹੀਦਾ ਇਹ ਹੈ ਇਹਨਾਂ ਨੂੰ ਵੀ ਇਹ ਕੱਲੇ ਕੱਲੇ ਜਿਹੜੇ ਬਿੱਲ ਪੇਸ਼ ਹੁੰਦੇ ਆ ਉਹਦੀ ਤਹਿ ਤੱਕ ਜਾਣ। ਐਡੀ ਵੱਡੀ ਲਾਇਬ੍ਰੇਰੀ ਬਣੀ ਹੋਈ ਹੈ ਪਾਰਲੀਮੈਂਟ ਦੇ ਵਿੱਚ, 17 ਸਾਲਾਂ ਦੀਆਂ ਕਾਰਵਾਈਆਂ ਉੱਥੇ ਪਈਆਂ, ਪਰ ਜੇ ਕੋਈ ਮਿਹਨਤ ਕਰੇ ਤਾਂ ਹੈ ਨਾ। ਉੱਥੇ ਤਾਂ ਕਿਸੇ ਨੇ ਜਾਣਾ ਹੀ ਨਹੀਂ। ਪਾਰਲੀਮੈਂਟ ਦੀ ਜਾ ਕੇ ਕੰਟੀਨ ਵਿੱਚ ਮਾਲ ਮੂਲ ਛਕ ਲਿਆ ਤੇ ਬਾਹਰ 10 ਕੁ ਉਹਦੇ ਝੋਲੀ ਚੁੱਕ ਖੜੇ ਹੁੰਦੇ ਨੇ, ਜੀ ਹਜ਼ੂਰੀ ਕੀਤੀ, ਆ ਕੇ ਆਪਣੇ ਫਲੈਟ 'ਚ ਟਿਕ ਗਏ।
ਕੋਈ ਕਿਸੇ ਨੂੰ ਤੁਹਾਡੀ ਚਿੰਤਾ ਨਹੀਂ। ਅੱਜ ਮੈਂ ਸਮਝਦਾ ਇਹ ਵੀ ਇੱਕ ਤਾਕਤ ਹੈ ਇਸ ਅੰਦੋਲਨ ਦੀ, ਜਿਹੜੇ ਤੁਸੀਂ ਪੋਲੀਟੀਕਲ ਲੋਕਾਂ ਨੂੰ ਸਟੇਜ ਤੋਂ ਦੂਰ ਰੱਖਿਆ। ਇਹ ਬਹੁਤ ਵੱਡੀ ਤਾਕਤ ਹੈ। ਮੈਂ ਹੁਣ ਇੱਕ ਬੇਨਤੀ ਹੋਰ ਕਰਨੀ ਹੈ, ਆਪਣੇ ਬੱਚਿਆਂ ਨੂੰ ਇਹ ਫੇਰ ਕਰਨੀ ਹੈ, ਮੈਂ ਅੱਗੇ ਵੀ ਉਹਨਾਂ ਨੂੰ ਇਹ ਕਰਦਾ, ਪਰ ਮੈਨੂੰ ਪਤਾ ਹੈ ਵੀ ਮੇਰੀ ਗੱਲ ਉਹਨਾਂ ਨੇ ਧਰਤੀ ਤੇ ਕਦੇ ਸੁੱਟੀ ਨਹੀਂ, ਉਹਦੇ ਤੇ ਅਮਲ ਸ਼ੁਰੂ ਕਰ ਦਿੰਦੇ ਨੇ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਅੱਜ ਮੈਂ ਬੇਨਤੀ ਫੇਰ ਇਹ ਕਰਨੀ ਹੈ, ਬਹੁਤ ਕੁਝ ਤੁਸੀਂ ਕਰ ਦਿੱਤਾ, ਪਰ ਆਲੇ ਦੁਆਲੇ ਜਿਹੜੇ ਡੈਕ ਵਜਾਉਂਦੇ ਭੱਜੇ ਫਿਰਦੇ ਨੇ ਬੱਚੇ ਸਾਡੇ, ਟਰੈਕਟਰ ਤੇ ਉੱਚੀ ਆਵਾਜ਼ ਵਿੱਚ ਡੈਕ ਵੱਜਦਾ, ਲੱਚਰ ਗੀਤ ਵੱਜਦੇ ਨੇ ਜਾਂ ਭੜਕਾਊ ਗੀਤ, ਭਾਵੇਂ ਨਾ ਲੱਚਰਤਾ ਹੋਵੇ, ਭੜਕਾਊ ਗੀਤ ਵੱਜਦੇ ਨੇ, ਠੱਕ ਠੱਕ ਉਹਦੀ ਆਵਾਜ਼ ਆਉਂਦੀ ਹੋਵੇ, ਤੇ ਕੀ ਮਿਲਦਾ ਉਹਦੇ ਵਿੱਚੋਂ ਬੱਚਿਓ? ਮੈਨੂੰ ਦੱਸਿਓ ਤੁਸੀਂ। ਅਸੀਂ ਕਲੇਮ ਕਰਨ ਲੱਗ ਪਏ ਹਾਂ ਤੁਹਾਨੂੰ ਵੀ ਸਾਡੇ ਬੱਚੇ ਠੀਕ ਨੇ, ਸਰਕਾਰਾਂ ਗਲਤ ਨੇ। ਸਾਡੇ ਬੱਚਿਆਂ ਨੂੰ ਬਦਨਾਮ ਕਰਨ ਦੀ ਇੱਕ ਗਿਣੀ ਮਿਥੀ ਸਾਜ਼ਿਸ਼ ਹੈ। ਸਾਡੇ ਬੱਚੇ ਇਦਾਂ ਦੇ ਨਹੀਂ ਜਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਹੋ। ਮੈਂ ਜਦੋਂ ਇੱਥੋਂ ਕੁਝ ਕਹਿ ਕੇ ਜਾਂਦਾ, ਤੁਸੀਂ ਜਦੇ ਅਮਲ ਸ਼ੁਰੂ ਕਰ ਦਿੰਦੇ ਹੋ। ਮੈਂ ਕਿਵੇਂ ਨਾ ਵਿਸ਼ਵਾਸ ਕਰਾਂ ਵੀ ਸਾਡੇ ਬੱਚੇ ਲੀਹ ਤੇ ਨੇ? ਤਾਂ ਮੇਰੀ ਤੁਹਾਨੂੰ ਬੇਨਤੀ ਹੈ, ਆ ਜਿਹੜੀ ਡੈਕ ਵਜਾਉਣ ਵਾਲੇ ਨੇ, ਇਹਨਾਂ ਨੂੰ ਹੱਥ ਜੋੜ ਕੇ ਰੋਕੋ। ਇੱਕ ਜਿਹੜਾ ਨਿਸ਼ਾਨ ਸਾਹਿਬ ਹੈ, ਇਹ ਸਾਡੇ ਧਾਰਮਿਕ ਗੁਰੂ ਜਿਹੜੇ ਗੁਰਬਾਣੀ ਵਿੱਚੋਂ ਸਾਨੂੰ ਸੇਧ ਦਿੰਦੇ ਨੇ, ਉਹਨਾਂ ਨੂੰ ਬੇਨਤੀ ਕਰਾਂਗਾ। ਜਿੰਨਾ ਕੁ ਮੈਂ ਸਮਝਦਾ, ਮੈਂ ਇਹਦੇ 'ਚ ਬਿਲਕੁਲ ਹੀ ਪਰਫੈਕਟ ਨਹੀਂ, ਪਰ ਮੈਂ ਸਮਝਦਾ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਉੱਥੇ ਨਿਸ਼ਾਨ ਸਾਹਿਬ ਜ਼ਰੂਰੀ ਹੁੰਦਾ ਹੈ। ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ, ਉੱਥੇ ਨਿਸ਼ਾਨ ਸਾਹਿਬ ਲਾ ਲੈਣਾ ਸਾਡੇ ਵਿਰੋਧੀਆਂ ਨੂੰ ਖਾਲਿਸਤਾਨੀ ਕਹਿਣ ਦਾ ਆਧਾਰ ਬਣਦਾ ਹੈ। ਤੁਸੀਂ ਆਏ ਇੱਥੇ ਕੁਰਬਾਨੀ ਦੇਣ, ਤੇ ਘੱਟੋ ਘੱਟ ਇੰਨਾ ਕੁ ਤਾਂ ਖਿਆਲ ਰੱਖੋ, ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਤੇ ਫਿਰ ਇਹ ਇੰਨੀ ਕੁ ਛੋਟੀ ਗੱਲ ਇਹ ਜੇ ਨਾ ਕਰੋਗੇ ਤਾਂ ਕੋਈ ਫਰਕ ਨਹੀਂ ਪੈਂਦਾ। ਬੜਾ ਤੁਹਾਨੂੰ ਮਹਿਸੂਸ ਹੋਏਗਾ, ਪਰ ਮੈਂ ਤੁਹਾਡਾ ਬਜ਼ੁਰਗ ਹੋਣ ਦੇ ਨਾਤੇ ਤੁਹਾਡੇ ਖਿਮਾ ਚਾਹੁੰਦਾ। ਸਾਡੇ ਧਾਰਮਿਕ ਗੁਰੂ ਸਾਹਿਬਾਨ ਸਮਝਾਉਣ ਉਹਨਾਂ ਲੋਕਾਂ ਨੂੰ ਭਈ ਨਹੀਂ, ਇਹ ਤੋਂ ਥੋੜਾ ਗੁਰੇਜ਼ ਕਰੋ। ਆ ਜਿਹੜੀਆਂ ਸਾਡੇ ਕੋਲ ਛਾਉਣੀਆਂ ਪਈਆਂ ਨਿਹੰਗ ਸਿੰਘਾਂ ਦੀਆਂ, ਗੁਰੂ ਕੀ ਲਾਡਲੀ ਫੌਜ ਹੈ, ਸਾਡਾ ਵਿਰਸਾ ਹੈ। ਉਹ ਕਈ ਵਾਰੀ ਜਦੋਂ ਘੋੜਿਆਂ ਤੇ ਤੁਰੇ ਫਿਰਦੇ ਨੇ, ਹੈ ਤਾਂ ਸਾਡਾ ਵਿਰਸਾ ਨਾ, ਇਹ ਤਾਂ ਸ਼ੁਰੂ ਤੋਂ ਪਰੰਪਰਾ ਹੈ ਸਾਡੀ, ਸਾਡੀ ਫੌਜ ਤੁਰਦੀ ਫਿਰਦੀ ਰਹੀ ਹੈ, ਗੁਰੂ ਸਾਹਿਬ ਇਹ ਪਰੰਪਰਾ ਸਾਨੂੰ ਦੇ ਗਏ। ਉਹ ਜਦ ਅੱਗੇ ਬੈਠੇ ਆ ਨਾ, ਸਾਡੇ ਵਿਰੋਧੀ ਕਹਿੰਦੇ ਜੀ ਇਹ ਤਾਂ ਜੀ ਖਾਲਿਸਤਾਨ ਦੀ ਗੱਲ ਕਰਨ ਨੂੰ ਬਿਠਾਏ ਹੋਏ ਆ।
ਮੈਂ ਉਹਨਾਂ ਨੂੰ ਹੱਥ ਜੋੜ ਕੇ ਉਹਨਾਂ ਦੇ ਮੁਖੀਆਂ ਨੂੰ ਵੀ ਟੈਲੀਫੋਨ ਤੇ, ਸਾਡੇ ਓਂਕਾਰ ਸਿੰਘ ਹੋਰਾਂ ਨੇ, ਉਹਨਾਂ ਦੇ ਕੋਈ ਸੰਬੰਧ ਨੇ, ਉਹਨਾਂ ਦੇ ਹੈਡਸ ਨੂੰ ਬੇਨਤੀ ਕੀਤੀ ਹੈ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਕਿਰਪਾ ਕਰੋ, ਸਾਨੂੰ ਪਤਾ ਹੈ ਤੁਹਾਡੇ ਅੰਦਰ ਜਜ਼ਬਾ ਸਾਡੇ ਨਾਲੋਂ ਘੱਟ ਨਹੀਂ, ਸਾਨੂੰ ਪਤਾ ਤੁਸੀਂ ਸਾਡੇ ਹੋ, ਤੁਸੀਂ ਸਾਡੇ ਨਾਲੋਂ ਘੱਟ ਕੁਰਬਾਨੀ ਦੇਣਾ ਨਹੀਂ ਜਾਣਦੇ, ਸਾਤੋਂ ਅੱਗੇ ਹੋ ਚਾਰ ਕਦਮ। ਸਾਨੂੰ ਪਤਾ ਹੈ ਤੁਹਾਨੂੰ ਵੀ ਇਸ ਅੰਦੋਲਨ ਨਾਲ ਦਰਦ ਹੈ, ਪਰ ਜੇ ਕਿਤੇ ਕੋਈ ਇਲਜ਼ਾਮ ਲੱਗਦਾ ਹੋਵੇ, ਸਾਡੇ ਤਾਂ ਹੈਗੇ ਨਾ, ਫਿਰ ਸਾਡਾ ਖਿਆਲ ਵੀ ਰੱਖੋ। ਮੇਰੀ ਬੇਨਤੀ ਹੈ, ਛਾਉਣੀ ਕਿਤੇ ਹੋਰ ਲੈ ਜਾਓ, ਜਿੱਥੇ ਜੰਗ ਦਾ ਮੈਦਾਨ ਬਣੂ, ਅਸੀਂ ਆਪਣੀ ਇਸ ਫੌਜ ਨੂੰ ਬੁਲਾ ਲਾਂਗੇ। ਇਸ ਫੌਜ ਨੂੰ ਬੁਲਾਵਾਂਗੇ ਜ਼ਰੂਰ, ਜਿਸ ਦਿਨ ਸਮਾਂ ਆਇਆ ਉਦੋਂ। ਹੁਣ ਤਾਂ ਹੈ ਹੀ ਨਹੀਂ, ਹੁਣ ਤਾਂ ਸ਼ਾਂਤਮਈ ਅੰਦੋਲਨ ਚੱਲਦਾ ਹੈ। ਅੱਜ ਦੇ ਸਮੇਂ 'ਚ ਤਾਂ ਲੋੜ ਨਹੀਂ ਹਾਲੇ। ਤੁਸੀਂ ਇਹਦੀ ਪ੍ਰੈਕਟਿਸ 'ਚ ਹੋਗੇ, ਫੌਜ ਹਮੇਸ਼ਾ ਪ੍ਰੈਕਟਿਸ ਕਰਦੀ ਰਹਿੰਦੀ ਹੈ, ਕਿਤੇ ਮੈਦਾਨ 'ਚ ਜਾ ਕੇ ਪ੍ਰੈਕਟਿਸ ਕਰੋ। ਇੱਥੋਂ ਕਿਰਪਾ ਕਰਕੇ ਆਪਣੀ ਛਾਉਣੀ ਪੱਟੋ, ਕਿਤੇ ਨਵੀਂ ਜਗ੍ਹਾ ਲੈ ਜਾਓ। ਮੈਂ ਧੰਨਵਾਦੀ ਹੋਵਾਂਗਾ ਅੰਦੋਲਨ ਵੱਲੋਂ, ਸਾਰੇ ਆਪਣੇ ਸਾਥੀ ਆਗੂਆਂ ਵੱਲੋਂ, ਜੇ ਮੇਰੀ ਇਹ ਬੇਨਤੀ ਨੂੰ ਪ੍ਰਵਾਨ ਕਰ ਲੈਣ ਤਾਂ। ਮੈਂ ਧੰਨਵਾਦੀ ਹੋਵਾਂਗਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਟਰਾਲੀਆਂ ਦੇ ਉੱਤੇ ਨਿਸ਼ਾਨ ਸਾਹਿਬ ਲਾਏ ਹੋਏ ਆ, ਉਹ ਥੋੜਾ ਗੁਰੇਜ਼ ਕਰਨ। ਮੈਂ ਧੰਨਵਾਦੀ ਹੋਵਾਂਗਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਕਿਸਾਨ ਜਥੇਬੰਦੀਆਂ ਤੋਂ ਬਿਨਾਂ ਹੋਰ ਇਧਰੋਂ ਉਧਰੋਂ ਧਾਰਮਿਕ ਰੰਗ ਦੇਣ ਵਾਲੇ ਝੰਡੇ ਲਾਏ ਹੋਏ ਆ, ਉਹ ਵੀ ਜੇ ਗੁਰੇਜ਼ ਕਰਨ ਤਾਂ ਬਹੁਤ ਬਹੁਤ ਧੰਨਵਾਦ। ਅੱਜ ਇਹ ਅੰਦੋਲਨ ਤੁਹਾਡਾ ਆਪਣਾ ਹੈ, ਇਹ ਅੰਦੋਲਨ ਕਿਸਾਨਾਂ ਦਾ ਹੀ ਨਹੀਂ, ਸਾਰੇ ਦੇਸ਼ ਦਾ, ਕਿਉਂਕਿ ਇਹ ਕਾਨੂੰਨਾਂ ਨਾਲ ਦੇਸ਼ ਦਾ ਅਰਥਚਾਰਾ ਹਿੱਲ ਜਾਂਦਾ ਹੈ। ਅਰਥਚਾਰਾ ਹਿੱਲ ਗਿਆ ਤਾਂ ਸਾਰਾ ਦੇਸ਼ ਉੱਜੜ ਪੁੱਜੜ ਜਾਏਗਾ। ਤੁਸੀਂ ਸਾਰੇ ਪੰਜਾਬ ਵਾਲੇ ਧੁਰਾ ਬਣ ਕੇ ਜੇ ਖੜੇ ਹੋ ਤਾਂ ਪੰਜਾਬ ਵਾਲੇ ਮੋਢਿਆਂ ਤੇ ਚੱਕੋ ਭਾਰ ਡਿਸਪਲਿਨ ਦਾ, ਸ਼ਾਂਤਮਈ ਰਹਿਣ ਦਾ ਭਾਰ ਚੁੱਕੋ ਮੋਢਿਆਂ ਤੇ, ਔਰ ਇਹਨੂੰ ਸਾਰੇ ਕੁਝ ਨੂੰ ਜੋ ਸਾਡੇ ਵਿੱਚ ਇਦਾਂ ਦਾ ਇਧਰੋਂ ਉਧਰੋਂ ਆ ਗਿਆ, ਉਹਨੂੰ ਬਾਹਰ ਕੱਢੋ। ਮੈਂ ਅਪੀਲ ਕਰਦਾ ਅਖੀਰ 'ਚ ਫੇਰ, ਮੇਰੀ ਇਹ ਬੇਨਤੀਆਂ ਤੁਸੀਂ ਪ੍ਰਵਾਨ ਕਰੋਗੇ। ਇੰਨਾ ਕਹਿੰਦਾ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।